ਪਈਆਂ, ਪਰ ਸਰਪੰਚ ਸਾਹਿਬ ਕਹਿੰਦੇ ਵੀ ਅੱਜ ਬੱਗਿਆਂ ਵਾਲੇ ਕਿੰਗ ਨੇ ਇਸ ਮੇਲੇ ਤੇ ਸਿਰਾ ਲਾਇਆ। $100 ਅਮਰੀਕਾ ਦਾ ਉਸਤਾਦ ਦੇ ਲਈ ਮੇਰੇ ਵੀਰੋ ਇਹ ਦਿੱਤਾ ਜਾ ਰਿਹਾ। $100 ਅਮਰੀਕਾ ਦਾ ਇਹ ਸਾਡੇ ਭਗਤ ਵੀਰ ਉਹਨਾਂ ਵੱਲੋਂ ਦਿੱਤਾ ਜਾ ਰਿਹਾ ਬੱਗੇ ਪਿੰਡ ਵਾਲੇ ਮੰਗੀ ਦੇ ਲਈ। ਬਹੁਤ ਬਹੁਤ ਧੰਨਵਾਦ ਸਾਰੀਆਂ ਸ਼ਖਸੀਅਤਾਂ ਦਾ। ਮੰਗਤ ਸਿੰਘ ਮੰਗੀ ਨੇ ਅੱਜ ਦੇ ਕੱਪ ਨੂੰ ਸਫਲ ਕਰਨ ਦੇ ਲਈ ਬਹੁਤ ਵੱਡਾ ਸਰਪੰਚ ਆ। ਰਾਤ ਜਦੋਂ ਪ੍ਰਦੀਪ ਤੇਰਾ ਫੋਨ ਆਇਆ ਤੇ ਉਸਤਾਦ 11, 11:30 ਸੁੱਤਾ ਹੈ, ਸਾਰੀਆਂ ਟੀਮਾਂ ਨੂੰ ਕਾਲਾਂ ਕਰਕੇ ਅੱਜ ਮੇਲਾ ਜਿਹੜਾ ਸਫਲ ਕਰਾਇਆ। ਬਹੁਤ ਬਹੁਤ ਧੰਨਵਾਦ ਮੰਗਤ ਸਿੰਘ ਮੰਗੀ ਦਾ।
ਲੈ ਵੀ ਲੋਪੋ ਵਾਲਿਆ, ਰਿਜ਼ਲਟ ਦੱਸ ਦਈਏ ਇੱਕ ਵਾਰੀ ਅੱਜ ਦੇ ਇਸ ਮੈਚ ਦਾ ਜਿਹੜਾ ਰਿਜ਼ਲਟ ਰਿਹਾ, ਜਿੱਥੇ ਸੁਖਚੈਨ ਦਾਸ ਕਬੱਡੀ ਕਲੱਬ ਸ਼ਾਹਕੋਟ, ਸੰਦੀਪ ਨੰਗਲ
ਹੈਲੋ ਹੈਲੋ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਵੀਰ ਜਸਦੀਪ ਸਿੰਘ ਡਾਲਾ ਬਲੂ ਹਾਈਟਸ ਵਾਲੇ, ਉਹਨਾਂ ਨੇ ਸਾਨੂੰ ਬਹੁਤ ਜ਼ਿਆਦਾ ਮਦਦ ਕੀਤੀ ਆ, ਉਹਨਾਂ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ।
ਬਾਈ ਜੀ, 1 ਮਿੰਟ ਦਿਓ, ਸਕੋਰ ਦੱਸ ਦਈਏ, ਰਿਜ਼ਲਟ ਦੱਸ ਦਈਏ ਇਸ ਮੈਚ ਦਾ।
ਬਹੁਤ ਬਹੁਤ ਧੰਨਵਾਦ। ਹਾਂ, ਇਹ ਤਾਂ ਸਾਡੇ ਵਾਲੇ ਆ, ਜੱਗੇ ਹੁਣੀ, ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਘੋੜਿਆਂ ਵਾਲੇ ਸਰਦਾਰ। ਹਾਂਜੀ, ਰਿਜ਼ਲਟ ਤੇ ਇੱਕ ਜੱਫੇ ਗਿਣ ਕੇ ਪੈਸੇ ਲੈ ਲਿਓ ਦੋਨੋਂ ਸਾਈਡਾਂ ਤੇ, ਸੁੱਖਾ ਜੀ ਸਾਡੇ ਕੈਨੇਡਾ ਵਾਲੇ।
ਇਸ ਮੁਕਾਬਲੇ ਦੇ ਵਿੱਚ ਸੁਖਚੈਨ ਦਾਸ ਕਬੱਡੀ ਕਲੱਬ, ਸੰਦੀਪ ਨੰਗਲ ਅੰਬੀਆਂ ਕਬੱਡੀ ਕਲੱਬ ਸ਼ਾਹਕੋਟ ਦੀ ਟੀਮ ਦੇ ਪੁਆਇੰਟ ਰਹੇ ਆ 32। Toronto Punjabi sports NRI kabaddi club Nakodar ਦੀ ਟੀਮ ਦੇ ਪੁਆਇੰਟ ਰਹੇ ਆ 36.5। ਨਕੋਦਰ ਫਸਟ ਤੇ ਸ਼ਾਹਕੋਟ ਜਿਹੜੀ ਉਹ ਸੈਕੰਡ ਰਹੀ ਹੈ।
ਨਕੋਦਰ ਦੀ ਟੀਮ ਨੇ ਅੱਜ DHUDIKE ਦਾ ਕੱਪ ਜਿੱਤ ਲਿਆ। ਟੋਰਾਂਟੋ ਪੰਜਾਬੀ ਨਕੋਦਰ ਨੇ, ਸੈਕੰਡ ਸ਼ਾਹਕੋਟ ਹੈ। 11 ਕਬੱਡੀਆਂ, 11 ਨੰਬਰ। ਮੰਨਾ ਬਾਲਨੋ ਅੱਜ ਦੇ ਮੇਲੇ ਦਾ ਬੈਸਟ ਰੇਡਰ। 10 ਟੱਚ, 6 ਜੱਫੇ। ਸਨੀ ਕਾਲੇ ਸੰਘੇ ਵਾਲਾ DHUDIKE ਦੇ ਕੱਪ ਦਾ ਬੈਸਟ ਜਾਫੀ, ਮੁਬਾਰਕਬਾਦ ਹੈ। ਹਾਂ, ਨਕੋਦਰ ਦੀ ਟੀਮ ਦੇ 13 ਜੱਫੇ ਆ ਜੀ। ਨਾ ਜੀ, ਦੂਸਰੀ ਸਾਈਡ ਸ਼ਾਹਕੋਟ ਵਾਲੇ ਵੀ ਪਲੀਜ਼ ਆਪਣੇ ਪੈਸੇ ਲੈ ਲੈਣ ਜੱਫਿਆਂ ਵਾਲੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਹੈਲੋ ਬਾਈ, ਅਸੀਂ ਦਾਨੀਆਂ ਨੂੰ, ਸਾਡੇ ਜਿਹੜੇ ਮੇਲਾ ਕਮੇਟੀ ਤੇ ਦਾਨੀਆਂ ਨੂੰ ਬੇਨਤੀ ਕਰਦੇ ਆਂ ਵੀ ਉਹ ਸਾਰੇ ਵੀਰ ਸਟੇਜ ਦੇ।